ਅੱਜ ਭਵਾਨੀਗੜ ਚੰਡੀਗੜ ਨੈਸ਼ਨਲ ਹਾਈਵੇ ਪਾਰ ਕਰਦੇ ਸਮੇਂ ਟਰੱਕ ਦੀ ਲਪੇਟ 'ਚ ਆ ਜਾਣ ਕਾਰਨ ਲੜਕੀ ਦੀ ਹੋਈ ਮੌਤ ਜਾਣਕਾਰੀ ਅਨੁਸਾਰ ਜਦੋਂ ਬਲਿਆਲ ਕਟ ਨੇੜੇੋਂ ਮੁੱਖ ਸੜਕ ਪਾਰ ਕਰ ਰਹੀ ਲੜਕੀ ਇਸ ਦੌਰਾਨ ਹੀ ਬਲਿਆਰ ਰੋਡ ਸਾਈਡ ਤੋਂ ਕਣਕ ਦੀਆਂ ਬੋਰੀਆਂ ਨਾਲ ਭਰੇ ਆਉਂਦੇ ਟਰੱਕ ਨੇ ਨੈਸ਼ਨਲ ਹਾਈਵੇ ਚੜ੍ਹਦੇ ਸਮੇਂ ਲੜਕੀ ਨੂੰ ਆਪਣੀ ਲਪੇਟ 'ਚ ਲੈ ਲਿਆ ਹਾਦਸਾ ਇਨਾ ਭਿਆਨਕ ਸੀ ਕਿ ਟਰੱਕ ਦਾ ਅਗਲਾ ਟਾਇਰ ਲੜਕੀ ਦੇ ਸਿਰ ਉਪਰੋਂ ਦੀ ਲੰਘ ਗਿਆ ਇਸ ਦੌਰਾਨ ਮੌਕੇ ਤੇ ਹੀ ਮੌਤ ਹੋ ਗਈ ਹਾਦਸੇ ਮਗਰੋਂ ਮੌਕੇ ਤੇ ਪਹੁੰਚੀ ਪੁਲਿਸ ਨੇ ਟਰੱਕ ਤੇ ਮ੍ਰਿਤਕਾਂ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਰਿਪੋਰਟ ਰਾਜਖੁਰਮੀ ਪਵਾਨੀਗੜ ਹੋ ਗਿਆ ਜੀ ਕੱਢ ਰਿਹਾ ਆ ਉਹ ਨਾਲੇ ਸਾਡੇ ਕੰਮ ਤੇ ਕਰਨਾ ਹੈ ਸਾਡੇ ਕੋਲ ਜੀ ਡੀਅਰ ਹੋਣਾ ਚਾਹੀਦਾ ਜੀ ਸਾਡੇ ਡੇਟਾ ਕਿੰਨਾ ਹੈ ਮੈਂ ਬੱਤੀ ਦੀ ਗੱਲ ਕਰ ਰਹੀ ਸੀ ਅੱਜ ਦਾ ਮੁੱਦਾ ਬੱਤੀ ਦੀ ਗੱਲ ਕਰ ਰਹੀ ਸੀ ਹਾਂ ਵੈਲਕਮ ਸਿੰਘ ਜੀ ਕੀ ਗੱਲਬਾਤ ਹੋਈ ਹੈ ਇਹ ਮੇਰੀ ਭਤੀਜੀ ਸੀ ਜੀ ਆਪਣੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਆਇਆ ਸਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਰੁਗੀ ਨਹੀਂ ਸਪੀਡ ਤੇ ਦੀ ਗੱਡੀ ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ ਤੇ ਗੱਡੀ ਉਹਨੇ ਸੜੀ ਆਵੇਂ ਸੜਕ ਤੇ ਛਾੜਤੀ ਤੇ ਸਿਰ ਦੇ ਉੱਪਰ ਦੀ ਮੋੜਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ ਕੁੜੀਆ ਦੀ ਉਮਰ ਹੈਗੀ ਆ ਜੀ 25 24 25 ਸਾਲ ਦੀ ਕੁੜੀਆ ਨਾ ਪਬਲੀ ਹੈ ਜੀ ਹਾਂ ਜੀ ਉਹ ਮੌਕੇ ਤੇ ਚਲਾ ਗਿਆ ਜੀ ਤੇ ਮੌਕੇ ਤੇ ਚਲਾ ਗਿਆ ਇਹ ਕੁੜੀਆ ਫੈਕਟਰੀ ਚ ਕੰਮ ਕਰਦੀ ਹੈ ਇਹੀ ਕਿਸਾਰ ਆਦੀ ਕੁੜੀਆ ਮੈਂ ਤੇ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਕਦੀ ਡੈਥ ਹੋਈ ਵੀ ਆ ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਡਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕੇਸ ਕਾਰਵਾਈ ਪੂਰੀ ਕਰੇ ਸਾਨੂੰ ਪ੍ਰਸ਼ਾਸਨ ਮੇਰਾ ਨਾਮ ਮਨੀਸ਼ ਕੁਮਾਰ ਆ ਜੀ ਮੈਂ ਮੈਂ ਪੋਨੀ ਘਟੇ ਹੀ ਰਹਿਣ ਵਾਲਾ ਹਾਂ ਦੇਖੋ ਜੀ ਕੁੜੀ ਫੋਨ ਤੇ ਲੱਗੀ ਹੋਈ ਸੀਗੀ ਠੀਕ ਹੈ ਨਾ ਟਰੱਕ ਆ ਲਾ ਰਿਹਾ ਸੀਗਾ ਉਹ ਟਰੱਕ ਵੀ ਹੋਲੀ ਸੀਗਾ ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ ਠੀਕ ਹੈ ਨਾ ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕ ਮਾਰਨ ਕੁੜੀ ਅੱਕੇ ਸੀਗੀ ਉਹਨੇ ਟਰੱਕ ਚੜਤਾ ਉੱਪਰ ਦੇਖੋ ਠੀਕ ਹੈ ਨਾ ਆਪਾਂ ਮੰਨਦੇ ਆ ਫੋਨ ਤੇ ਬੰਦਾ ਅੱਕੇ ਦਾ ਦੇਖ ਰਹੀ ਹੈ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਝ ਲਗਾਵੇ ਠੀਕ ਹੈ ਨਾ ਦੂਜੀ ਗੱਲ ਅਗਲਾ ਫੋਨ ਤੇ ਹੋਲੀ ਆ ਟਰੱਕ ਆ ਰਿਹਾ ਇੰਨੀ ਕੁ ਡਿਫਰੈਂਸ ਸੀਗਾ ਥੋੜਾ ਜਿਹਾ ਟਰੱਕ ਡਰਾਈਵਰ ਨੂੰ ਚਾਹੀਦਾ ਸੀ ਬ੍ਰ ਕੀ ਸੀਗੀ ਠੀਕ ਹੈ ਨਾ ਜੇ ਤੇਜ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ ਫਿਰ ਤਾਂ ਉਡਾਏ ਦਿੰਦਾ ਉਹਨੂੰ ਬਿਲਕੁਲ ਹੋਲੀ ਸੀਗਾ ਟੱਕੀ ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਵਜੇ ਦੀ ਗੱਲ ਆਈ ਮੇਰੇ ਖਿਆਲ ਚ ਕਿੰਨਾ ਟਾਈਮ ਹੋਇਆਗਾ ਹਾਂ 10 10:30 ਵਜੇ ਦੀ ਗੱਲ ਆਈ ਠੀਕ ਹੈ ਨਾ ਕਰਦੇ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਆਇਆ ਕਹਿੰਦਾ ਜੇ ਇਹ ਕੁੜੀ ਨਾਲ ਹੋਇਆ ਕੱਲੋ ਆਪਣੇ ਬੱਚਿਆਂ ਨਾਲ ਸਕਦੇ ਜਾਂ ਮੋੜ ਨੂੰ ਇਹਨਾਂ ਨੂੰ ਠੀਕ ਕਰਵਾਣਾ ਚਾਹੀਦਾ ਜਾਂ ਤਾਂ ਬੱਤੀਆਂ ਦੇ ਇੰਤਜ਼ਾਮ ਕਰਦਣ ਜਾਂ ਮੋੜ ਬਿਲਕੁਲ ਬੰਦ ਕਰਦਣ ਠੀਕ ਹੈ ਨਾ ਜੀ ਜਿਹੜੀ ਗੱਲ ਆ ਜੀ ਪ੍ਰਸ਼ਾਸਨ ਹੋਈ ਸਾਡੇ ਵੱਲੋਂ ਗੁੰਜਾਇਸ਼ ਹੈ ਵੀ ਇੱਥੇ ਜਾਂ ਤਾਂ ਬੱਤੀਆਂ ਜੀ ਬਹੁਤ ਹੋਏ ਨੇ ਜੀ ਠੀਕ ਹੈ ਨਾ ਜੀ ਅੱਜ ਤੁਸੀਂ ਇਹ ਦੇਖੋ ਅੱਜ ਕੁੜੀ ਦਾ ਹੋਇਆ ਕੱਲੋ ਆਪਣੇ ਬੱਚਾ ਨਾਲ ਹੋ ਸਕਦਾ ਠੀਕ ਹੈ ਨਾ ਕਿਸੇ ਦੀ ਵੀ ਬੱਚੇ ਨਾਲ ਹੋ ਸਕਦਾ ਠੀਕ ਹੈ ਨਾ ਜੀ ਜਿਹੜੀ ਗੱਲ ਹੈਗੀ ਸਕੂਲ ਦੇ ਬੱਚੇ ਲੰਘਦੇ ਨੇ ਛੋਟੇ ਛੋਟੇ ਬੱਚੇ ਲੰਘਦੇ ਨੇ ਕਿਸੇ ਨਾਲ ਵੀ ਹੋ ਸਕਦਾ ਜੀ ਸਾਡੇ ਪ੍ਰਸ਼ਾਸਨ ਵੱਲੋਂ ਹੱਥ ਜੋੜ ਕੇ ਕਿਹਾ ਜੀ ਜਿੱਤਾਏ ਇੱਥੇ ਮੋੜ ਤੇ ਬੱਤੀਆਂ ਲਗਾਤੀਆਂ ਤੇ ਹੈ ਟ੍ਰੈਫਿਕ ਮੁਲਾਜ਼ਮ ਹੈ ਕਿਸੀ ਕੋਈ ਟ੍ਰੈਫਿਕ ਮੁਲਾਜ਼ਮ ਕੋਈ ਸੀ ਹੈ ਜੀ ਠੀਕ ਹੈ ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ ਠੀਕ ਹੈ ਨਾ ਜੀ ਬਾਈਦਲਵਾ ਜਿਹੜੀ ਗੱਲ ਈ ਮੇਰਾ ਨਾਮ ਸੁਖਚੈਨ ਹੈ ਜਿਹੜੇ ਮਿੰਟ ਤੇ ਰਹਿਣਾ ਮੇਰਾ ਮੂਨਕ ਦੇ ਕੋਲ ਪਿੰਡ ਹੈ ਮੈਂ ਤਾਂ ਇੱਥੇ ਕੰਮ ਆਇਆ ਸੀਗਾ ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ ਸੀ ਇੱਥੇ ਰੋਡ ਤੇ ਖੜੇ ਹੋ ਦਾ ਇੰਤਜ਼ਾਰ ਕਰ ਰਹੇ ਸੀਗੇ ਤੁਸੀਂ ਕਿੱਥੋਂ ਦੇਖੀ ਕਿ ਅੌਰੀ ਤਾਂ ਸੀ ਕਿ ਕੁੜੀ ਦਾ ਘਰ ਫੋਨ ਤਾਂ ਸੁਣਦੀ ਆਉਂਦੀ ਸੀ ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀਗਾ ਉਹਨੇ ਕੁੜੀ ਵਾਲੇ ਸਪੈਸ ਪਾਸੇ ਦਾ ਧਿਆਨ ਨਹੀਂ ਸੀਗਾ ਬਿਲਕੁਲ ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ ਝਟਕਾ ਵੱਜ ਗਿਆ ਉਹਨੇ ਆਵਾਜ਼ਾਂ ਮਾਰੀਆਂ ਨੇ ਚੀਕਾਂ ਵੀ ਮਾਰੀਆਂ ਨੇ ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ ਪਿੱਛੋਂ ਗੱਡੀ ਮੈਨੂੰ ਆਪਣੀ ਸਪੀਡ ਦੇਣ ਵਾਸਤੇ ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ ਜਦੋਂ ਟਾਇਰ ਉੱਪਰ ਦੀ ਲੰਘਿਆ ਉਸੇ ਟਾਈਮ ਰੋਕਤੀ ਅਸੀਂ ਕੱਢਣ ਵੀ ਗਏ ਆ ਥੱਲੇ ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਕੁਲਕੇ ਥੱਲੇ ਪਟਾਕਾ ਪਾ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ ਫਿਰ ਕੱਢਣ ਦੀ ਗੁਣਾਂਛ ਹੈ ਨਹੀਂ ਸੀ ਸਾਹ ਉਸ ਟਾਈਮ ਚੱਲਦੇ ਸੀ ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਜ਼ਿਆਦਾ ਗਲਤੀ ਤਾਂ ਜੀ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ ਜੇ ਆਪਾਂ ਮੰਨੀਏ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਜੇ ਪ੍ਰਬੰਧ ਹੁੰਦਾ ਤਾਂ ਫਲਾਤ ਕੁਛ ਨਾ ਆਵੜਾ ਐਂਬੂਲੈਂਸ ਕਿਨੇ ਚਰਵਾਤਾ ਜੀ ਜਦੋਂ ਪਹੁੰਚਾ ਤਕਰੀਬਨ 40 45 ਮਿੰਟ ਬਾਅਦ ਪੁਲਿਸ ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ ਜਲਦੀ ਨਹੀਂ ਆਏ ਬਾਬਾ ਜੀ ਨਾ ਨਾ ਮੌਕੇ ਤੇ ਨਹੀਂ ਆਏ ਕਿ ਟਕੜ ਟਕੜ 20 ਮਿੰਟ ਤੱਕ ਅਸੀਂ ਲੋਕਾਂ ਨੂੰ ਮੈਂ ਕੱਪੜਾ ਵੀ ਉਹਦੇ ਤੇ ਮੈਂ ਪਵਾ ਕੇ ਗਿਆ ਮੈਂ ਪਰਨਾ ਪਾਉਂਦਾ ਸੀ ਉੱਪਰ 10:30 ਤੇ ਉਹਦੇ ਨੇ ਆਉਰੇ ਬੱਤੀ ਨੇ ਤੇ ਆਵਣਾ ਸਪੀਡ ਬ੍ਰੇਕਰ ਆਦਾ ਮੈਂ ਤਾਂ ਇਹ ਸ਼ਹਿਰ ਦੇ ਘਟੜੇ ਚ ਦੋ ਤਿੰਨ ਕਵਾਰੀ ਆਏ ਆ ਮਤਲਬ ਹੈ ਖਰਾਬ ਐ ਇਹ ਮੌਲ ਇਹ ਨਹੀਂ ਚਾਹੀਦਾ ਸੀ ਕਿ ਸਾਫ਼ ਹੋਣਾ ਚਾਹੀਦਾ ਨਾਮ ਹੈ ਜੀ ਗੁਲਵਿੰਦਰ ਸਿੰਘ ਜੀ ਬਾਜੀ ਕੀ ਘਟਨਾ ਵਾਪਰੀ ਅੱਜ ਇੱਕ ਘਟਨਾ ਬੱਚੀ ਇਧਰ ਸਾਈਡ ਤੇ ਖੜੀ ਸੀ ਜੀ ਇਧਰੋਂ ਟਰੱਕ ਆਇਆ ਟਰੱਕ ਨੇ ਆ ਕੇ ਸਿੱਧਾ ਉਹਨੂੰ ਬੱਚੀ ਤੇ ਅਟੈਕ ਕਰਤਾ ਜੀ ਟਰੱਕ ਕਿੱਧਰ ਲਈ ਛੱਡ ਹੋਇਆ ਸੀ ਇਧਰੋਂ ਆਈ ਬਲਿਆਰ ਰੋਡ ਤੋਂ ਬਲਿਆਰ ਰੋਡ ਕਿੱਧਰ ਜਾ ਰਹੀ ਸੀ ਸੰਗਰੂਰ ਵੱਲ ਜੀ ਸੰਗਰੂਰ ਵੱਲ ਹਾਂ ਕੁੜੀਏ ਕੀ ਕਰ ਰਹੀ ਸੀ ਕੁੜੀ ਆਥੇ ਖੜੀ ਸੀ ਜੀ ਕਿੰਨੇ ਕਿੰਨੇ ਸਾਲ ਦੀ ਉਮਰ ਹੈ ਜਿਹੜੀ ਕੁੜੀ ਹੈ ਕੁੜੀ ਦੀ ਹੈਗੇ ਜੀ 24 ਸਾਲ ਦੀ ਉਮਰ ਹੈ ਜੀ ਕੀ ਨਾਮ ਹੈ ਉਹਦਾ ਕੀ ਨਾਮ ਉਸ ਕੁੜੀ ਦਾ ਇਹ ਕਾਰ ਸੀ ਜੀ ਸਾਰੀ ਕੰਮ ਕਰਦੀ ਸੀ ਮੇਰੇ ਉਹ ਇਧਰੋਂ ਕਿਤੇ ਕੰਮ ਆਈ ਹੋਈ ਸੀ ਜੀ ਭਵਾਨੀਗੜ੍ਹ ਸੇ ਲੋਕਲ ਤੇ ਅਸੀਂ ਤਾਂ ਮੰਗ ਸਾਡੀ ਜਿਹੜੀ ਮੇਨ ਆ ਗਈ ਇੱਥੇ ਸਕੂਲੀ ਬੱਚੇ ਆਉਂਦੇ ਨੇ ਛੋਟੇ ਛੋਟੇ ਬੱਚੇ ਲੰਘਦੇ ਨੇ ਇੱਥੋਂ ਦੀ ਕਦੇ ਵੀ ਕਾ ਹਾਸਾ ਬਰ ਇੱਥੇ ਵਰਤ ਸਕਦਾ ਇੱਥੇ ਇੱਕ ਤਾਂ ਬੱਤੀ ਦਾ ਇੰਤਜ਼ਾਮ ਹੋਣਾ ਚਾਹੀਦਾ ਜੀ ਸਰ ਨਾਲ ਸੁਣਨ ਚ ਤਾਂ ਇਹ ਆ ਵੀ ਉਹਨਾਂ ਦੇ ਕੰਨ ਤੇ ਫੋਨ ਫੋਨ ਵਗੈਰਾ ਲੰਘੇ ਅਸੀਂ throuse ਕਰ ਰਹੇ ਸੀ ਕਿ ਇਹ ਵੀ ਸੁਣਨਾ ਚਾਹੀਏ ਨਹੀਂ ਫੋਨ ਨਾ ਸਾਈਡ ਤੇ ਦੇਖ ਲੋ ਜੀ ਮੜਿਆ ਉੱਚੀ ਕੀ ਗੱਲ ਹੋਈ ਏ ਕਰੋ ਇਹਦੇ ਤੋਂ ਵਿਆਹ ਹੋ ਕੇ ਬਿਊਟੀ ਪਾਰਲਰ ਦੇ ਜਾਂਦੇ ਸੀ ਮੈਂ ਨਿਕੜਵਾਵਾ ਦੇਵਾ ਚੰਗੇ ਬਰੇ ਰੋਟੀ ਲੈ ਕੇ ਆਈ ਆਕਰੋ ਅਸੀਂ ਖੇਡਦੀ ਆਏ ਗਈ ਆਕਰੋ ਚੰਗੇ ਪਲੀ ਸਾਰਾ ਕੰਮ ਕੀਤਾ ਲੜਕੇ ਅੱਛਾ ਜੀ ਮਾਦੀ ਕੰਮ ਕਰਦੀ ਸੀ ਜਾਂ ਪੜਾਈ ਕਰਦੀ ਸੀ ਲੜਕੀ ਦੱਸ ਦਿਓ ਮੈਂ ਬਿਊਟੀ ਪਾਰਲਰ ਦੇ ਲੱਗੇ ਦੀ 4-5 ਦਿਨ ਹੋ ਗਏ ਤੇ ਹੁਣ ਸਮੇਂ ਲਾਣਗੇ ਪਹਿਲਾਂ ਫੈਕਟਰੀ ਚ ਲੱਗੇ ਹੋਏ ਤੇ ਉਹਨੂੰ ਬੁਖਾਰ ਹੋ ਗਿਆ ਉਹਨੂੰ ਫਾਸਟ ਟਾਈਫਾਇਡ ਹੋ ਗਿਆ تین ਨੂੰ ਬੰਦਰਾ ਬਿਨਰ ਬਿਮਾਰ ਰਹੀ ਮੈਂ ਹਟਾ ਲਈ ਮੁਕਾਦਮਾ ਜੇ ਬਿਮਾਰ ਹੋ ਗਿਆ ਮੈਂ ਤਾਂ ਕੱਲੀ ਆ ਮੈਂ ਤੈਨੂੰ ਕਿਵੇਂ ਸਾਂਭੂਗੀ ਮੈਂ ਮੈਂ ਜਾਣੀ ਤਾ ਫੈਕਟਰੀ ਚ ਜੀ ਕਿਉਂ ਕਹਿੰਦੇ ਬੇਵਰ ਫੇਰ ਕਹਿੰਦੇ ਬੈਟੇ ਪਾਲਣ ਦਾ ਕੰਮ ਸਿੱਖ ਲੈਣੀ ਆ ਉਹ ਸਿੱਖ ਲੈ ਉਹਨੂੰ ਕਿਹਾ ਦੀ ਮੈਂ ਜਾਣਾ ਤੂੰ ਬੈਟੇ ਪਾਲਣ ਦੇ ਸਿਰ ਕੰਮ ਨਾ ਸਿੱਖ ਮੈਂ ਨਾ ਸਿੱਖ ਸਾਨੂੰ ਥੱਕਿਆ ਲਾਈ ਨਾ ਮੈਂ ਘਰ ਬੈਠੀ ਕੀ ਕਰਦੀ ਆ ਕਹਿੰਦੀ ਮੈਨੂੰ ਕੋਈ ਕੰਮ ਪਤਾ ਵੀ ਆਇਆ ਹੋਊਗਾ ਮੈਂ ਕੋਈ ਨਹੀਂ ਜਾਣਦੀ ਤੇ ਫਿਰ ਪਤਾ ਦੀ ਮੈਨੂੰ ਕਿੰਨੀ ਕੁ ਮਰਸੀ ਜੀ ਨੇ 29ਵਾਂ ਸਾਲ ਲੱਗਿਆ ਹੈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਘਰੇ ਥਾ ਕੇ ਤੁਹਾਨੂੰ ਨਹੀਂ ਦੱਸਿਆ ਮੈਨੂੰ ਪਤਾ ਨਹੀਂ ਭਾਈ ਜਦੋਂ ਦੱਸ ਕਾਇ ਦੇਖੋ ਮੈਨੂੰ ਜਾਣਦੀ ਨੇ ਉਹ ਭਾਈ ਨੇ ਦੱਸ ਕਾਇ ਤੇ ਮੈਨੂੰ ਠੀਕ ਹੈ ਕਹਿੰਦਾ ਬਾਪੂ ਜੀ ਦੇ ਸੱਟਾਂ ਲੱਗੀਆਂ ਠੀਕ ਹੈ ਫਿਰ ਮੈਨੂੰ ਕਹਿੰਦਾ ਹੋ ਮੈਂ ਮਾਫੀ ਚਾਹਣਾ ਕਹਿੰਦਾ ਬੇਬੇ ਤਾਂ ਫੁਰੀ ਹੋ ਗਈ ਕਹਿੰਦਾ ਕੀ ਮੰਗ ਕਰਦੇ ਹੋ ਜੀ ਮੈਂ ਲਾਏ ਹੋ ਮਾਫੀ ਚਾਹੀਦੀ ਮੈਨੂੰ ਜਲਦੀ ਹੋ ਜਾ ਤੁਹਾ ਦਾ ਕੱਲੀ ਬਤਾ ਹਾਂ ਦੋਨੋਂ ਮਾਵਾਂ ਤੇ ਆ ਵੀ ਹਸ ਕਰਕੇ ਖਾਂਦੀਆਂ ਨੇ ਬਤਾ ਖਾਂਦੀਆਂ ਟੀਆਂ ਕਰਕੇ ਖਾਂਦੀਆਂ ਨੇ ਜਦੋਂ ਮਾਵਾਂ ਟੀਆਂ ਦਿਆਂ ਹਾਂ ਕਰੇ ਵੀ ਨਹੀਂ ਕੋਈ ਕਰਨ ਵਾਲਾ ਨਹੀਂ ਕੱਲੀ ਰਹੀ ਓਏ ਹਸਾਰਾ ਦੀ ਮੇਰਾ ਪਤਾ ਕੋਈ ਹੋਰ ਬੱਚਾ ਜੀ ਕੀ ਬੱਚਾ ਹੋਰ ਕੋਈ ਬੇਟਾ ਆ ਭਰਾ ਕੋਈ ਹੋਰ ਬੱਚਾ ਆਏਗਾ ਇੱਕ ਮੁੰਡਾ ਆਏਗਾ ਬੇਟਾ ਦੋਟਾ ਹੋ ਵੀ ਉਹ ਤਾਂ ਕਿੰਨਾ ਚਲੋ ਇੱਕ ਪਹਿਲਾਂ ਮੋਕੋ ਗਿਆ ਟੀ ਇੱਕ ਪਹਿਲਾਂ ਮੋਕੋ ਗਿਆ ਦੀ ਯਾਰ ਰੋਟੀ ਕੱਟ ਰੇਟ ਆਕਦੀ ਨਾਲ ਕੀ ਬਟ ਮਲਦੀ ਨਹੀਂ ਅੱਜ ਸਾਨੂੰ ਤਲਾਹ ਮਿਲੀ ਸੀ ਕਿ ਬਲਿਆਰ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀਕਾ ਔਰ ਪੁਤਰੀ ਨਾਰ ਸਿੰਘ ਵਾਸੀ ਅਰਜ ਸ੍ਰੀ ਰਵਦਾਸ ਕਲੋਨੀ ਪੁਹਾਨੀਗੜ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਆ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ ਕੁਝ ਲੋਕ ਜਿਹੜੇ ਆ ਮੌਕੇ ਤੇ ਐਗਰੈਸਿਵ ਹੋ ਰਹੇ ਸੀਗੇ ਉਹਨਾਂ ਨੂੰ ਸਮਝਾਪ ਜਾ ਕੇ ਜਿਹੜਾ ਹੈਗਾ ਮਤਲਬ ਉਥੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਪ੍ਰੰਤ ਜਿਹੋ ਜੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਊਗੀ ਟਰੱਕ ਡਰਾਈਵਰ ਜਾਂ ਟਰੱਕ ਫੜਿਆ ਗਿਆ ਇਸ ਰੋਡ ਤੇ ਟਰੱਕ ਤਾਂ ਮੌਕੇ ਤੇ ਹੀ ਸੀਗਾ ਤੇ ਟਰੱਕ ਡਰਾਈਵਰ ਨੂੰ ਫੜ ਲਾਂਗੇ ਤੇ ਕਾਰਵਾਈ ਹੋਰੀ ਹਾਂਜੀ ਹਾਂ ਕਾਰਵਾਈ